ਵੇਖਾਂ ਕਿੱਦਾਂ ਸਿੱਧੀ ਦੀ ਸਿੱਧੀ ਪਈ ਆ, ਜਿੱਦਾਂ ਬੜੇ ਚਿਰਾਂ ਦੀ ਕਿਤੇ ਬਿਮਾਰ ਹੁੰਦੀ ਆ। ਜਦੋਂ ਚਾਹ ਰਿੱਝ ਗਈ ਨਾ, ਉਦੋਂ ਵੇਖੀ ਕਿੱਦਾਂ ਨੱਠ ਕੇ ਉੱਠ ਕੇ ਪੀਂਦੀ ਚਾਹ। ਹੁਣ ਤੇ ਕਿਤੇ ਲੱਤ ਬਾਂਹ ਵੀ ਨਹੀਂ ਹਿਲਾਉਣ ਡਈ, ਵੀ ਜਿੱਦਾਂ ਕਿਤੇ ਹੈ ਹੀ ਨੀ ਗੀ, ਇੰਨੀ ਬਿਮਾਰ ਵਾ।
ਜਿੰਨੀ ਤੂੰ ਚੁੱਲ੍ਹੇ ਗਾੜੀ ਬੈਠੀ ਤਪਣ ਡਈ ਨਾ, ਅੱਗ ਬਾਲਣ ਦੀ ਜ਼ਰੂਰਤ ਨਹੀਂ ਸੀ, ਚਾਹ ਤੇ ਇਦਾਂ ਬਣ ਜਾਣੀ ਸੀ।
ਇਹਨੂੰ ਕੀ ਹੋ ਗਿਆ ਹੁਣ? ਮਾਤਾ ਬਣ ਗਈ ਚਾਹ?
ਵੇ ਬਣ ਗਈ ਆ, ਇਹਨੂੰ ਵੀ ਲਾਗੋਂ ਹਿਲਾ ਕੇ ਵੇਖ ਲੈ ਹੈਗੀ ਆ ਕਿ ਨਹੀਂ। ਜਦੋਂ ਕੰਮ ਦਾ ਟਾਈਮ ਹੁੰਦਾ ਉਦੋਂ ਇਹ ਸਿੱਧੀ ਦੀ ਸਿੱਧੀ ਐ ਪੈ ਜਾਂਦੀ, ਜਿੱਦਾਂ ਬੜੇ ਚਿਰਾਂ ਦੀ ਬਿਮਾਰ ਹੁੰਦੀ ਆ। ਹੈਂ, ਲੱਤ ਬਾਂਹ ਵੀ ਨਹੀਂ ਹਿਲਾਉਣ ਡਈ ਉਦੋਂ ਦੀ।
ਆ ਵੇਖ ਲਾ, ਘੜੀ ਮੈਂ ਲੰਮੇ ਕੀ ਪੈ ਜਾਨੀ ਆ। ਆ ਮੰਮੀ ਤੇ ਮੈਨੂੰ ਹਨੋਰੇ ਮਾਰ ਮਾਰ ਹੀ ਨੀ ਟਿਕਣ ਦਿੰਦੀ। ਪੁੱਛਣ ਦੀ ਬਜਾਏ ਇਹਨਾਂ ਨੇ ਇਹਨਾਂ ਮੈਨੂੰ ਇਹੋ ਕਤਾਨੇ ਮਿਹਣੇ ਮਾਰਨੇ ਆ। ਆਪ ਕਿਤੇ ਮਾਵਾਂ ਧੀਆਂ ਨਾ ਸਿੱਧੀਆਂ ਨਿਛਲੀਆਂ ਦੇ ਕੇ ਪਈਆਂ ਹੁੰਦੀਆਂ ਤੇ ਮੈਂ ਕਦੀ ਨਹੀਂ ਆਖਿਆ। ਬੰਦੇ ਨੂੰ ਦੁੱਖ ਸੁੱਖ ਵੀ ਪੁੱਛਣਾ ਚਾਹੀਦਾ ਵਾ।
ਨਹੀਂ ਹੋਇਆ ਕੀ ਤੈਨੂੰ?
ਲੈ ਮੇਰਾ ਕਿਤੇ ਸਿਰ ਪਾਟਣ ਡਿਆ, ਪੁੜਪੜੀਆਂ ਦੁਹਣ ਡੀਆਂ ਕਿਤੇ ਅੱਤ ਦੀਆਂ।
ਤੇ ਉਹ ਬੈਠੀ ਧੂਏ ਗਾੜੀ, ਤੂੰ ਵੀ ਘੜੀ ਬਹਿ ਜਾ ਕਰ, ਆਪੇ ਪੁੜਪੜੀਆਂ ਸੈੱਟ ਹੋ ਜਾਣ।
ਆਹੋ ਤੁਸੀਂ ਨਾ ਮੇਰੇ ਬਣੇ ਹੋ, ਤੁਸੀਂ ਤੇ ਮਾਂ ਤੇ ਭੈਣ ਨਾਲ ਦੀ ਗੱਲ ਕਰਨੀ ਆ।
ਉਹ ਕੱਲੀ ਡਈ ਆ, ਤੂੰ ਜਾ ਕੇ ਸਮਾਨ ਹੀ ਫੜਾ ਦੇ ਉਹਨੂੰ।
ਆ
ਇੰਨਾ ਇੰਨਾ
ਤੇ ਜਦੋਂ ਮੇਰੀ ਸਿਹਤ ਨਹੀਂ ਠੀਕ, ਮੈਂ ਹੁਣ ਮਰ ਜਾ?
ਤੂੰ ਮੈਨੂੰ ਫੋਨ ਕਰਦੀ, ਮੈਂ ਦਵਾਈ ਲਈ ਆਉਂਦਾ।
ਬੜੀ ਦਵਾਈ ਦਵਾਉਂਦੇ ਮੈਨੂੰ।
ਨਾ
ਆ ਭੁੱਲੇ ਮੈਨੂੰ ਦਵਾਈਆਂ ਦਵਾਉਣ ਵਾਲੇ। ਚਾਹ ਘੁੱਟ ਲੈ ਆਓ।
ਨਹੀਂ ਮੇਰੀ ਗੱਲ ਸੁਣ, ਤੂੰ ਚਾਹ ਬਣਾਉਂਦੀ ਚੰਗੀ ਲੱਗਦੀ ਐ? ਪਰੀਸੇ ਪਰੀਸੇ ਤੂੰ ਮੰਜੀ ਤੇ ਚੜ ਕੇ ਪੈ ਜਾਂਦੀ ਐ, ਸਿਰ ਪੀੜ ਹੋਣ ਡਿਆ, ਕੀ ਹੋ ਗਿਆ?
ਆਹੋ ਉਹ ਨਹੀਂ ਚੰਗੀ ਲੱਗਦੀ, ਉਹ ਮੇਰਾ ਹੀ ਚੇ- ਸਿਰ ਸਾਰਾ ਦਿਨ ਚੁੱਲ੍ਹੇ 'ਚ ਕਸੋਰੀ ਰੱਖਿਆ ਕਰੋ, ਮੈਂ ਚੰਗੀ ਲੱਗਦੀ ਆ। ਅੱਜ ਤੇ ਮੇਰੇ ਕੋਲ ਬੋਲਿਆ ਨਹੀਂ ਜਾਣ ਡਿਆ, ਕਿਤੇ ਇੰਨੀ ਜ਼ਬਾਨ ਵਲ ਖਾਣ ਡਈ ਆ, ਪਤਾ ਨਹੀਂ ਬੀਪੀ ਲੋ ਹੋਇਆ ਕਿ ਵਧਿਆ ਈ ਓ, ਉਹ ਨਹੀਂ ਤੁਹਾਨੂੰ ਦਿਖਦਾ। ਚੌਵੀ ਘੰਟੇ ਮੈਨੂੰ ਹੀ ਆਖਦੇ ਰਿਹਾ ਕਰੋ ਸਾਰਾ ਟੱਬਰ, ਪਤਾ ਨਹੀਂ ਇਹਨਾਂ ਮੇਰੇ ਚੋਂ ਕੀ ਕੱਢਣਾ ਵਾ।
ਚੰਗਾ ਭੈਣੇ, ਅਜੇ ਤਾਂ ਬਿਮਾਰ ਬੋਲਦੀ ਨਹੀਂ, ਜੇ ਤੂੰ ਠੀਕ ਹੋਵੇਂ ਤਾਂ ਤੂੰ ਆਂਢ ਗੁਆਂਢ ਨੂੰ ਕਿਤੇ ਸੁਣਾਵੇਂ ਉੱਚੀ ਉੱਚੀ। ਆ ਲੈ ਚਾਹ।
ਆਹੋ ਮੈਂ ਸ਼ਦੈਣ ਮੈਂ ਤੇ ਸ਼ਦੈਣ ਜੂ ਹੋਈ ਵੀ ਮੈਂ ਆਂਢ ਗੁਆਂਢ ਨੂੰ ਸਦਾਉਣਾ।
ਚੱਲ ਚੁੱਪ ਕਰਕੇ ਚਾਹ ਪੀ ਲਾ, ਠੀਕ ਵਾ? ਗੱਲਾਂ ਕਰਨ ਦੀ ਨਹੀਂ ਜ਼ਰੂਰਤ ਹੈਗੀ।
ਸਿਰ ਭੀੜ ਜਾਣੀ। ਪੀ ਲਾ ਹੋਰ, ਸਿਰ ਪੀੜ ਹਟ ਜੂ ਤੇਰੀ।
ਆ ਵੇਖਿਆ ਹੁਣ ਸਿੱਧੀ ਅੰਦਰ ਚਲ ਗਈ ਆ ਨਾ। ਆ ਧੀ ਸਵੇਰ ਦੀ ਪਈ ਓ, ਐਦਾਂ ਮੂੰਹ ਤੋਂ ਹੱਥ ਫੇਰ ਕੇ ਨਾ ਫੇਰ ਠਾਲਣੀ ਆ, ਫੇਰ ਉਹਨੂੰ ਚਾਹ ਦੇਣੀ ਆ। ਉਹ ਪਈ ਚੰਗੀ ਲੱਗਦੀ ਇਹਨੂੰ ਤੇ ਮੈਂ ਨਹੀਂ ਪਈ ਚੰਗੀ ਲੱਗਦੀ। ਫਿਰ ਉਹ ਗੱਲ ਹੋ ਗਈ ਨਾ, ਧੀ ਧੀ ਆ, ਇਹਨੇ ਵੀ ਪਤਾ ਨਹੀਂ ਕਦੋਂ ਉੱਜੜਨਾ ਵਾ, ਹਮੇਸ਼ਾ ਸਾਡੇ ਸਿਰ ਤੇ ਚੜ ਕੇ ਬੈਠੀ ਰਹਿਣਾ ਲੱਗਦਾ। ਹਾਂ
ਐਦਾਂ ਨਹੀਂ ਕਹੀਦਾ ਹੁੰਦਾ, ਠੀਕ ਆ?
ਚੰਗਾ ਬਾਲ ਛੱਡੋ, ਉਹ ਵਿਚਾਰੇ ਤਰਸਦੇ ਫਿਰਦੇ ਆ, ਅੱਜ ਅਜੇ ਭਲਕੇ ਅਜੇ ਉਹ ਚੰਗੇ ਲੱਗਦੇ ਘੜੀ ਘੜੀ ਆਉਂਦੇ, ਇਹ ਉਹਨਾਂ ਨੂੰ ਟਿਕਣ ਨਹੀਂ ਦਿੰਦੀ ਉੱਥੇ।
ਕੋਈ ਗੱਲ ਨੀ। ਉਹ ਭੈਣ ਆ ਮੇਰੀ, ਆਈ ਤਾਂ ਕੋਈ ਗੱਲ ਰਹਿ ਲੈਣ ਦੇ।
ਖਵਾਈ ਜਾ ਰੋਟੀਆਂ ਫਿਰ ਭੈਣਾ ਤੇਰੀ ਤੇ।
ਤੂੰ ਖਵਾਉਣੀ ਆ ਰੋਟੀ, ਮੈਂ ਖਵਾਉਣੀ ਆ।
ਆਹ ਤੈਨੂੰ ਮੈਂ ਦੱਸਤਾ ਹੀ ਕਿਤੇ ਮੇਰੇ ਪੇਕਿਆਂ ਦਾ ਨਾਂ ਨਾ ਲੱਲੀ, ਆਪਣੀ ਤੇ ਪੱਕਾ ਲਿਆ ਕੇ ਭਾਲੀ ਇੱਥੇ, ਤੁਹਾਡਾ ਰੱਦਾ ਹੁਣ ਇਹਨੂੰ ਵੀ ਗਾਂਹ ਤੋਰ ਦਈਏ।
ਤੂੰ ਆਪਣੇ ਪੇਕਿਆਂ ਤੋਂ ਲਿਆਉਂਦੀ ਰੋਟੀ।
ਮੈਂ ਨਹੀਂ ਜਾਣ ਵਾਲੀ, ਮੈਂ ਤੇ ਹਿੱਕ ਤੇ ਮੂੰਹ ਗਦਊਂ ਤੁਹਾਡੇ ਸਾਰੇ ਟੱਬਰ ਦੀ ਤੇ। ਆਹੋ
ਚਾਹ ਚੰਗੀ ਬਣਾਈ ਤੁਸੀਂ ਪਿਆਉਣ ਦੇ ਮੈਨੂੰ।
ਨਾ ਤੂੰ ਚਾਹ ਕਿੱਥੇ ਪੀਣੀ ਆ? ਹਾਂ।
ਆ ਲੈ ਪੁੱਤ ਚਾਹ।
ਤੁਸੀਂ ਨਹੀਂ ਪੀਣੀ?
ਨਹੀਂ, ਮੈਂ ਨਹੀਂ ਪੀਣੀ ਚਾਹ।
ਕਿਉਂ?
ਮੈਂ ਤਾਂ ਬਣਾਉਣੀ ਨਹੀਂ, ਤੇਰਾ ਕਰਕੇ ਹੀ ਬਣਾਈ ਆ।
ਬਹਿ ਜਾਓ।
ਮਹਾਰਾਣੀ ਸੁੱਤੀ ਨਹੀਂ ਉੱਠਦੀ।
ਉੱਠੀ ਨਹੀਂ?
ਨਾ ਉੱਠਣਾ ਕਿੱਥੇ ਆ, ਸਿਰ ਬੰਨ ਲਿਆ, ਬਹਾਨਾ ਬਣਾ ਲਿਆ ਵਾ।
ਤੇ ਤੁਸੀਂ ਰਹਿਣ ਦੇਣੀ ਸੀ, ਤੁਸੀਂ ਕਰਨ ਨੂੰ ਬਣਾਈ ਫਿਰ?
ਮੈਂ ਤਾਂ ਪੁੱਤ ਤੇਰਾ ਕਰਕੇ ਬਣਾਈ, ਨਹੀਂ ਤਾਂ ਮੈਂ ਬਣਾਉਣੀ ਕਿ ਨਹੀਂ।
ਓਦਾਂ ਮੰਮੀ ਜਿੱਦਾਂ ਮਰਜ਼ੀ ਵੀ ਆ ਨਾ, ਭੂਏ ਵੀ ਤੂੰ ਹੀ ਚੜਾਇਆ ਇਹਨੂੰ ਬਹੁਤਾ।
ਨਹੀਂ ਭੂਏ ਕੀ ਚੜਾਇਆ ਵਾ, ਮੈਂ ਤੇ ਆਨੀ ਵੀ ਚੱਲ ਕੋਈ ਨਹੀਂ ਕੋਈ ਨਹੀਂ, ਕੋਈ ਕੋਈ ਚੇ ਵਿਗੜ ਗਈ ਆ।
ਬਹਿ ਜਾ ਹੁਣ, ਕਿੱਥੇ ਚੱਲੇ ਹੋ?
ਬਹਿਣਾ ਕੀ ਆ, ਉਹ ਮੈਂ ਆਖਾਂ ਹੁਣ ਤੇਰਾ ਦਿਮਾਗ ਖਰਾਬ ਹੋਇਆ, ਚਾਹ ਹੀ ਨਾ ਨੰਗੀ ਰਹਿ ਗਈ ਹੋਵੇ ਵੇਖਾਂ।
ਮੇਰੀ ਕਹੀ ਦਾ ਤਾਂ ਕਰਦੇ ਹੋ ਤੁਸੀਂ ਗੁੱਸਾ। ਜਿੰਨਾ ਤੁਸੀਂ ਭੂਏ ਚੜਾਇਆ ਵਾ ਨਾ ਇਹਨੂੰ, ਲੋਕੀ ਨਹੀਂ ਚੜਾਉਂਦੇ। ਪਹਿਲਾਂ ਤਾਂ ਤੁਸੀਂ ਇਹਦੀ ਏਡੀ ਵੱਡੀ ਜ਼ੁਬਾਨ ਖੋਲਤੀ ਆ ਵੀ ਬੋਲਣ ਲੱਗਿਆ ਝੱਕਦੀ ਨਹੀਂ ਆ, ਕੁਛ ਵੀ ਵੇਂਦੀ ਨਹੀਂ ਆ ਵੀ ਮੈਂ ਕੀ ਬੋਲਣ ਲੱਗੀ ਆ। ਤੇ ਦੂਜਾ ਮਾੜੀ ਜਿਹੀ ਵੀ ਗੱਲ ਹੁੰਦੀ ਆ ਨਾ ਤੇ ਸਿੱਧੀ ਪੈ ਜਾਂਦੀ ਕਿ ਕੰਮ ਨੂੰ ਹੱਥ ਨਹੀਂ ਲਾਉਂਦੀ। ਕਿਉਂ? ਜਿਨ੍ਹਾਂ ਨੂੰ ਮਾੜੀ ਮੋਟੀ ਢਿੱਲ ਮੱਠ ਹੁੰਦੀ ਆ, ਉਹ ਆਪਣੇ ਘਰ ਦਾ ਕੰਮ ਨਹੀਂ ਕਰਦੀਆਂ?
ਗੱਲ ਤੇ ਤੇਰੀ ਠੀਕ ਵਾ, ਮੋਚ ਮੋਚ ਨਾਲ ਮੈਂ ਇਹਨੂੰ ਵਿਗੜਾ ਲਿਆ, ਹੁਣ ਸਿਰ ਤੇ ਹੀ ਚੜ ਗਈ ਆ।
ਵਗੜਾ ਲਿਆ ਤੇ ਹੁਣ ਇਹਨੂੰ ਸਿੱਧੀ ਕਰ, ਸਿੱਧੀ ਕਿੰਨੇ ਕਰਨਾ?
ਆ ਸਾਨੂੰ ਮਾੜਾ ਮੋਟਾ ਦੁੱਖ ਹੋਵੇ ਤਾਂ ਵੀ ਤੁਰੇ ਫਿਰੀਦਾ, ਮੰਜੀ ਤੇ ਤਾਂ ਪੈਣ ਨੂੰ ਜੀ ਕਰਦਾ ਨਹੀਂ, ਤੇ ਸਿੱਧੀ ਦੀ ਸਿੱਧੀ ਪੈ ਜੂ ਵੀ ਜਿੱਦਾਂ ਨਾ ਕਿਤੇ ਚਿਰਾਂ ਦੀ ਬਿਮਾਰ ਹੁੰਦੀ ਆ।
ਕੋਈ ਬਿਮਾਰ ਨਹੀਂ ਆ, ਕੋਈ ਬਿਮਾਰ ਨਹੀਂ, ਬਹਾਨੇ ਲਾਉਂਦੀ ਓ। ਨਹੀਂ ਇਹ ਕੰਮ ਤੋਂ ਛਿਪਲੀ ਆ ਨਾ, ਉਹਨਾਂ ਕੋਈ ਨਹੀਂ ਹੋਣਾ। ਕੰਮ ਦੇ ਵੇਲੇ ਹੀ ਹੁੰਦੀ ਸਿਰ ਤੇ ਉਹੋ ਜੇ ਤੁਸੀਂ ਉਹ ਚੌਂਕੇ 'ਚ ਵੜ ਜਾਂਦੇ ਹੋ, ਅਗਲੀ ਨੇ ਆਪੇ ਕਹਿਣਾ ਮੈਂ ਬਿਮਾਰ ਆ।
ਨੀ ਆਓ ਆਣ ਕੇ ਉਹਦੇ ਲਾਗੇ ਬਹਿ ਕੇ ਚਾਹ ਨੂੰ ਆਵਾਜ਼ਾਂ ਦੇਣ ਡਿਆ, ਤੇ ਫਿਰ ਬਸ਼ਰਮੋ ਬਸ਼ਰਮੀ ਉਹਨੂੰ ਵੀ ਮੈਨੂੰ ਫੜਾਉਣੀ ਪਈ, ਕੀ ਕਰਦੀ? ਜੇ ਉਹਨੂੰ ਫੜਾਉਂਦੀ ਤਾਂ ਫਿਰ ਜ਼ਿਆਦਾ ਲੜਾਈ ਵਧਣੀ।
ਉਹਨੇ ਓਦਾਂ ਭੂਏ ਚੜਾਈ ਆ, ਆਪ ਤਾਂ ਕਾਹੇ ਜੋਗਾ ਹੈ ਨਹੀਂ ਆ।
ਹੈ ਨੀ, ਇਹ ਵੀ ਹੈ ਨੀ, ਮੁੱਢੋਂ ਹੀ ਹੈ ਨੀ, ਗੱਲ ਕਾਰ ਤੇ ਹੈ ਹੀ ਨੀ ਗਾ ਇਹ। ਇਹ ਦਬਕਾ ਨਹੀਂ ਮਾਰ ਸਕਦਾ, ਇੰਨੀ ਜ਼ਰੂਰਤ ਨਹੀਂ ਰਖਾਉਂਦਾ ਇਹ।
ਸਰ ਗਿਆ, ਸਰ ਗਿਆ ਤਾਂ ਤੁਹਾਡੇ ਘਰ ਦਾ ਲਾ ਲਿਆ ਹਿਸਾਬ ਮੈਂ, ਤਾਰ ਤਾਂ ਬੇੜਾ ਤੁਸੀਂ ਰਲ ਮਿਲ ਕੇ।
ਕੋਈ ਨੀ, ਮੰਮੀ ਨੇ ਵਿਆਹ ਕਰਨਾ ਚੁੱਲ੍ਹੇ ਗਾੜੀ ਪਕਾਉਣ ਤੇ ਖਾਣ ਆ, ਜੇ ਪੱਕੀ ਹੋਈ ਤਾਂ ਮੈਂ ਚੁੱਕ ਕੇ ਖਾਇਆ ਕਰਨੇ ਤੇ ਮੈਂ ਵੀ ਤੁਰੀ ਫਿਰਿਆ ਕਰਨਾ ਬਾਹਰ।
ਆਹ ਹਾਂ ਗੱਲ ਤੇ ਤੁਸੀਂ ਰੋਜ਼ ਕਹਿੰਦੇ ਹੋ ਇੱਕ ਵਾਰੀ ਵੀ ਮੈਂ ਨਹੀਂ ਬਹਿਣਾ ਚੁੱਲ੍ਹੇ ਗਾੜੀ, ਮੁੜ ਕੇ ਹੌਲੀ ਜੀ ਨਾ ਜਾ ਕੇ ਬਹਿ ਵੀ ਜਾਂਦੇ ਹੋ।
ਆ
ਮੈਨੂੰ ਤਾਂ ਕਿਤੇ ਨਾ ਕਿਤੇ ਇਹ ਲੱਗਦਾ ਵੀ ਤੈਨੂੰ ਹੀ ਗਾੜੀ ਲਾ ਲਿਆ ਉਹਨੇ।
ਕੀ ਕਰਾਂ ਫਿਰ ਹੁਣ, ਜਦੋਂ ਮੁੰਡਾ ਹੀ ਆਣ ਕੇ ਡਹਿ ਪਿਆ ਆਵਾਜ਼ਾਂ ਮਾਰਨ, ਚਾਹ ਨੂੰ ਤੇ ਦੇਣੀ ਪੈਣੀ ਸੀ, ਕੀ ਕਰਾਂ, ਬਾਹਰੋਂ ਆਇਆ ਵਾ।
ਵੱਢਣ ਵਾਲੀ ਤੇ ਤੂੰ ਆ ਫਿਰ, ਕਿਉਂ ਹੁਣ ਨੀ ਵੜਦੀ ਚੌਂਕੇ ਦੇ ਵਿੱਚ? ਆਪੇ ਕਰੇ ਨਾ ਕਰੇ ਤੈਨੂੰ ਕੀ ਲੋੜ ਆ?
ਉਹਨੇ ਤੇ ਉਹਦਾ
ਆ ਜਾ ਮੇਰੀ ਸੱਸ ਕਿਤੇ ਮੇਰੇ ਹੁੰਦਿਆਂ ਵੜੀ ਹੋਵੇ।
ਨੀ ਮੇਰੀ ਗੱਲ ਸੁਣ, ਉਹਦਾ ਬੋਲ ਸੁਣ ਕੇ ਸਗੋਂ ਕੇਸੜੀ ਹੋ ਗਈ।
ਫੇਰ ਪਾਇਆ ਉਹਨਾਂ, ਹੋਰ ਗੱਲ ਕੋਈ ਨਹੀਂ।
ਹਾਂ, ਜਦੋਂ ਕਰਮਾਂ 'ਚ ਧੀਏ ਛਤਾ ਹੋਵੇ ਫਿਰ ਕੀ ਕਰੀਏ?
ਲੋਕਾਂ ਦੀਆਂ ਨਵਾਂ ਗਾੜੀ ਪਛਾੜੀ ਤੁਰਦੀਆਂ, ਸਾਰਾ ਘਰ ਦਾ ਧੰਦਾਲ ਚੁੱਕਿਆ, ਸਾਰਾ ਕੁਝ ਇਹਦਾ ਹੀ ਆ।
ਹਾਂ,
ਵੰਡਣਾ ਇਹਨੇ ਕਿਸੇ ਦੇ ਨਾਲ? ਬਥੇਰਾ ਕੀਤਾ ਤੁਸੀਂ ਸਾਰੀ ਉਮਰ, ਕਰਨ ਦੋ ਹੁਣ, ਕਰੇ ਜਿੱਦਾਂ ਹੁੰਦਾ।
ਸਾਡਾ ਤਾਂ ਕਦੇ ਇੰਨਾ ਗੁਣ ਨਹੀਂ ਪਾਉਂਦੀ, ਜਿੰਨਾ ਮਰਜ਼ੀ ਇਹਦੇ ਨਾਲ ਕਰੀਏ।
ਤੇ ਫੇਰ ਹੋਰ ਸਿਰ ਤੇ ਚੜਾ ਕੇ ਬਾਲੋ, ਚੰਗੀ ਗੱਲ ਆ ਕਿ।
ਹਾਂ,
ਨਹੀਂ ਮੈਂ ਤੇ ਬਥੇਰੀ ਇਹਦੀ ਝਾੜ ਕਰਦੀ ਆ, ਮੈਂ ਤੇ ਝਾੜ ਝਾੜ ਵੀ ਮਾਰਦੀ ਆ, ਇਹ ਤਾਂ ਵੀ ਅੰਤਰੀ ਸ਼ੇਰੀ ਚੜ ਗਈ ਕਿਤੇ।
ਚੜਾਈ ਆ, ਹੁਣ ਐਡੀ ਛੇਤੀ ਥੋੜੀ ਲੱਥਣੀ ਆ।
ਜਾ ਕੇ ਲੈ ਆ ਉਹਨਾਂ ਨੂੰ, ਉਹਨਾਂ ਨੇ ਆਪਣੇ ਆਪ ਆਉਣਾ ਨਾ, ਮਾਂ ਨੇ ਘਲਾਉਣਾ ਵਾ। ਬੈਠੀ ਟਹਿਲ ਦੀ ਪੱਕੀਆਂ ਪਕਾਈਆਂ ਖਾਂਦੀ ਆ, ਮੇਰੇ ਕੋਲ ਨੀ ਉਹ ਪੱਕਦੀਆਂ ਸਲੈਪਾਂ ਫੜ ਫੜ ਕੇ, ਮੇਰੇ ਤੇ ਹੈ ਨਹੀਂ ਜਾਨ ਮੇਰੇ ਚ। ਆਹੋ, ਤੇ ਜਾ ਕੇ ਤੇ ਲੈ ਆ।
ਮੈਂ ਨਹੀਂ ਜਾਣਾ ਕਿਸੇ ਨੂੰ ਲੈਣ, ਆਉਣਾ ਉਹ ਤੇ ਆ ਜਾਣਗੀਆਂ, ਜੇ ਦਫਾ ਹੋਣ ਪਰਾਂ। ਇੱਥੇ ਵੀ ਕਪੱਤ ਪਾਉਣਾ ਬੁਲਾ ਕੇ, ਤੂੰ ਕੀ ਕਰਨਾ ਵਾ?
ਉਹ ਉਹੋ ਜਿਹੀ ਮਾਂ ਵਾ ਜਿਹਨੇ ਰੱਖੀ ਆ, ਇੱਥੇ ਰਿਹਾ ਕਰ।
ਰੋਜ਼ ਦਾ ਕਲੇਸ਼ ਇੱਥੇ ਵੀ ਪਾ ਕੇ ਰੱਖਣਾ। ਉਹਨੇ ਦਿਨ ਸੁਖੀ ਤੇ ਹੈਗੀ ਆ ਨਾ ਜਿੰਨੇ ਦਿਨ ਬੈਠੀ ਆ ਕੱਲੀ, ਉਹਨਾਂ ਕਿਹੜੇ ਇੱਥੇ ਚੱਜ ਨਾਲ ਰਹਿਣਾ ਵਾ?
ਸੁੱਖ ਮੈਂ ਕੀ ਲੈਣ ਡਈ ਆ, ਸਾਰਾ ਘਰ ਦਾ ਕੰਮ ਮੈਨੂੰ ਕਰਨਾ ਪੈਂਦਾ ਵਾ। ਹੈ ਅਜੇ ਆਂਦੀ ਕੋ ਕਰਦੀ ਨਹੀਂ, ਕਰਦੀ ਨਹੀਂ।
ਉਹ ਮੁੰਡਾ ਤੇ ਉਹਨੂੰ ਲੈ ਕੇ ਬੈਠੀ ਉੱਥੇ ਮਹੀਨਾ ਮਹੀਨਾ, ਕਦੀ ਦਸ ਦਿਨ, ਕਦੀ ਪੰਦਰਾਂ ਦਿਨ। ਮੈਂ ਤੇ ਜਾ ਜਾ ਕੇ ਥੱਕ ਗਿਆ ਵਾਂ, ਮੈਂ ਤੇ ਪਰੇਸ਼ਾਨ ਹੋ ਗਿਆ ਇਹ ਰੋਜ਼ ਰੋਜ਼ ਦੀ ਕਿਚ ਕਿਚ ਚੋਂ।
ਪਰ ਤੇਰੀ ਤੇ ਕਿਸਮਤ ਹੀ ਖਰਾਬ ਆ, ਮੁੰਡਾ ਜੰਮਿਆ ਉਹ ਵੀ ਲੱਲੂ ਲੱਲੂ ਹੀ ਆ, ਤੇ ਉੱਥੇ ਨਾਲ ਮਾਂ ਦੇ ਲੱਗਾ ਭੂਤ ਮਗਰ।
ਜੇ ਜੋਬਨ ਆ ਤੇ ਉਹਦੀ ਉੱਦਾਂ ਨਹੀਂ ਚੱਲਦੀ, ਜੇ ਉਹਦੀ ਚੱਲਦੀ ਹੋਵੇ ਤਾਂ ਉਹਨੂੰ ਵੀ ਕੁਛ ਕਵਾਂ ਕੋਈ, ਉਹਨੂੰ ਕਹਿਣ ਦਾ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ।
ਘਰ ਵਿੱਚ ਨਾ ਇੱਕ ਬਿਲਕੁਲ ਮਾਹੌਲ ਇਦਾਂ ਦਾ ਹੋ ਗਿਆ ਵੀ ਘਰ ਵੜਨ ਨੂੰ ਜੀਅ ਨਹੀਂ ਕਰਦਾ।
ਘਰ ਚ ਪੁੱਤ ਰੌਣਕਾਂ ਹੋਣ ਤੇ ਫੇਰ ਹੀ ਜੀ ਲੱਗਦਾ ਵਾ, ਜੋ ਘਰ ਹੀ ਖਰਾਬ ਆ ਤੇ ਕਿੱਦਾਂ ਲੱਗਣਾ ਜੀ।
ਉਹ ਰੌਣਕਾਂ ਵੀ ਕਿੱਥੇ ਇੱਥੇ ਰੌਣਕਾਂ ਰਹਿਣ ਦਿੰਦੀਆਂ ਵਾ, ਰੌਣਕਾਂ ਵੀ ਇੱਥੇ ਮੇਲਾ ਲਾ ਕੇ ਰੱਖਦੀਆਂ ਵਾ।
ਹਾਂ। ਪੱਤ ਅੱਡ ਤੇ ਪੱਤ ਮੂਲੀਆਂ।
ਆ ਵੇਖਾਂ ਲਫੰਡਰ ਵਿਹਲਾ ਕਿਤੇ ਜੋਕਾਂ ਚੰਬੜੀਆਂ ਮਾਂ ਪੁੱਤ ਮੈਨੂੰ, ਹੁਣ ਰੋਟੀ ਬਣ ਜਾਣੀ ਆ।
ਹਾਂ ਮਾਮੀ, ਹੋਈ ਨਹੀਂ ਠੀਕ?
ਠੀਕ ਹੋਣ ਦਿੰਦੇ ਆ ਵੇ ਕੀ ਆ?
ਆ ਕੇ ਬੰਨਿਆ ਵਾ।
ਸਿਰ ਦੁਖਣ ਡਿਆ ਵਾ, ਸਿਰ ਦੁਖਣੇ ਤੇ ਸਾਰਾ ਤੁਹਾਡਾ ਟੱਬਰ ਲਾ ਛੱਡਦਾ ਸਾਰਾ ਦਿਨ ਆ, ਤੇਰੀ ਨਾਨੀ ਤੇ ਤੇਰੀ ਮਾਂ।
ਆਹੋ, ਜਦੋਂ ਅਸੀਂ ਆਉਂਦੇ ਉਦੋਂ ਤੂੰ ਬਿਮਾਰ ਹੋਣਾ ਹੁੰਦਾ ਨਾ।
ਅੱਛਾ
ਹੂੰ, ਚਲੋ ਛੱਡ ਯਾਰ, ਇਹ ਕਿੱਦਾਂ ਤੂੰ ਰਹਿਣ ਦੀ ਇੱਥੇ? ਤੂੰ ਇੰਨੀ ਸੋਹਣੀ ਸੁਨੱਖੀ, ਕਿੱਥੇ ਇਹਨਾਂ ਦੇ ਪੱਲੇ ਪੈ ਗਈ ਆ?
ਕੀ ਕਰਾਂ ਪੁੱਤ, ਕਰਮ।
ਹੈਂ, ਕੰਜੂਸ ਹੈਗੇ, ਤੈਨੂੰ ਸੂਟ ਸਾਟ ਬਣਾ ਕੇ ਦਿੰਦੇ ਕਿ ਨਹੀਂ?
ਲੈ ਹਾਂ, ਇੰਨਾ ਉਹ ਕੀ ਆਂਦੇ ਹੁੰਦੇ ਆ, ਉਹ ਕੀ ਆਂਦੇ ਹੁੰਦੇ ਆ, ਮਾਮੀ ਤੇਰੀ ਐਡੀ ਵੀ ਥੱਲੇ ਨਹੀਂ ਲੱਗੀ, ਰੋਬ ਨਾਲ ਸੂਟ ਬਣਾਉਣੀ ਆ ਜੱਟੀ, ਜਿਹੜੇ ਸੂਟ ਤੇ ਹੱਥ ਰੱਖ ਦਿੰਦੀ ਉਹ ਲੈ ਕੇ ਰਹਿੰਦੀ ਆ।
ਠੀਕ।
ਠੀਕ ਆ।
ਹੂੰ, ਬਸ ਬਸ, ਪਤਾ ਮੈਨੂੰ ਕਿੰਨਾ ਕੁ ਰੋਬ ਆ ਤੇਰਾ। ਕੰਜੂਸ ਹੈਗੇ, ਰੁਪਈਆ ਖਰਚਦੇ ਨਹੀਂ। ਚਾਰ ਦਿਨ ਹੋ ਗਏ ਮੈਨੂੰ ਰੋਂਦੇ ਨੂੰ, ਮੈਨੂੰ ਬੂਫਰ ਲੈ ਦੋ, ਬੂਫਰ ਲੈ ਦੋ, ਉਹ ਤੇ ਕੋਈ ਮੇਰੀ ਸੁਣ ਨਹੀਂ ਡਿਆ।
ਤੇ ਮੂੰਹ ਫ ਨਹੀਂ ਮੂੰਹ ਫਰ ਹੜ ਕੁਝ ਮੰਗਣ ਡਿਆ ਵਾ ਤੇ ਉਹਨਾਂ ਦੀ ਜਾਨ ਨੂੰ ਰੋ, ਜਿੱਥੇ ਤੇਰੀ ਦਾਦੀ ਆ ਉਹਨਾਂ ਨੂੰ ਕਹਿ
ਤੇ ਇੱਥੇ ਵੀ ਮੇਰੀ ਨਾਨੀ ਆ, ਹਿੱਸਾ ਬਣਦਾ ਮੇਰੀ ਮਾਂ ਦਾ ਹਿੱਸਾ।
ਵੀ ਆਹ ਕੌਣ ਤੈਨੂੰ ਗੱਲਾਂ ਦੱਸਦਾ ਹਿੱਸਾ ਬਣਦਾ?
ਹਾਂ,
ਛੇ ਮਹੀਨੇ ਹੋਏ ਤੈਨੂੰ ਇੱਥੇ ਆਇਆਂ ਨੂੰ ਤੇ ਉਹ ਜਿਹੜਾ ਖਰਚਾ ਵਰਚਾ ਹੋਣ ਡਿਆ ਉਹ ਮੂੰਹ ਫਰਾਂ ਨੂੰ ਘੱਟ ਕਿਤੇ?
ਮੇਰੀ ਮਾਂ ਦਾ ਜ਼ਿਆਦਾ ਹੱਕ ਆ, ਤੈਨੂੰ ਪਹਿਲਾਂ ਆਈ ਆ ਇੱਥੇ।
ਪਹਿਲਾਂ ਆਈ ਆ ਕਿਉਂ ਕੀ ਗੱਲ?
ਆਹੋ,
ਮੈਂ ਵੀ ਮੈਨੂੰ ਵੀ ਇਹਨਾਂ ਸੇਹਰਾਂ ਨਾਲ ਵਿਆਹ ਕੇ ਲਿਆਂਦਾ ਤੇਰੇ ਮਾਮੇ ਨੇ, ਚਾਰ ਲਾਵਾਂ ਲਈਆਂ ਉਹਦੇ ਨਾਲ ਮੈਂ।
ਤੇ ਮਾਮੇ ਨਾਲ ਲਈਆਂ ਆਣਗੀਆਂ, ਉਹਦੇ ਕੋਲ ਕੀ ਆ? ਸਾਰੀ ਜ਼ਮੀਨ ਤੇ ਮੇਰੀ ਨਾਨੀ ਦੀ ਆ ਨਾ। ਤੇ ਨਾਨੀ ਦੀ ਕੁੜੀ ਕੌਣ ਆ? ਮੇਰੀ ਮੰਮੀ। ਤੇ ਮੇਰੀ ਮੈਂ ਮੇਰੀ ਮੰਮੀ ਕੌਣ ਆ?
ਇਹ ਗੱਲਾਂ
ਨਾਨੀ ਦੀ ਕੁੜੀ।
ਇਹ ਗੱਲਾਂ ਤੈਨੂੰ ਕੌਣ ਦੱਸਦਾ ਵੀ ਇਹੋ ਜਿਹੀਆਂ?
ਮੈਨੂੰ ਪਤਾ ਵਾ, ਨਿਆਣਾ ਥੋੜੀ ਆ। ਜੇ ਹੋਣਾ ਗੱਲ ਕਹੀ ਨਾ, ਉੱਥੋਂ ਲੈ ਬੂਫਰ ਤੇ ਹਿੱਸਾ ਲੈ ਕੇ ਜਾਵਾਂਗੇ, ਭਾਵੇਂ ਡੀਜੇ ਪਾ ਲਈਏ ਜਾ ਕੇ। ਗੱਲਾਂ ਮਾਰਦੀ ਆ। ਮੇਰੇ ਨਾਲ ਨਾ ਪੰਗੇ ਜੇ ਨਾ ਲਿਆ ਕਰ, ਤੈਨੂੰ ਪਤਾ ਵੀ ਆ ਮੇਰਾ।
ਹੈ ਕੀ ਕਾਢਾ ਜਿਹਾ, ਕਿਦਾਂ ਆਕੜਦਾ ਕੋੜ ਕਿੱਲੇ ਵਾਂਗੂ ਹੈ। ਦੱਸ ਇਹ ਅੰਦਰ ਗੱਲਾਂ ਕਰਦੀਆਂ ਵਾ, ਹਿੱਸੇ ਹੁਸੇ ਨੂੰ ਕੀ ਪਤਾ? ਜਾਦੀ ਕੋੜ ਕਿਲੀ ਸਤੀਆਂ ਨਾ ਜਫੇ ਧਰਤੀ ਚੋਂ ਜੇ ਪੂਰਾ ਨਿਕਲਿਆ ਨਹੀਂ ਆ, ਤੇ ਇਹਨੂੰ ਹਿੱਸਿਆਂ ਦਾ ਕਿੱਦਾਂ ਪਤਾ ਲੱਗ ਗਿਆ ਵੀ ਹਿੱਸੇ ਆ? ਇਹ ਜ਼ਰੂਰ ਵੇ ਹੁਣ ਕਦੋਂ ਦੀ ਵੜੀ ਅੰਦਰ ਮਿਣ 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 ਮਿਣ, ਅੰਤਰੀਆਂ ਏਸੀ ਲਾ ਲਾ ਬੈਠੀਆਂ ਰਹਿੰਦੀਆਂ। ਅੱਜ ਮੇਰੀ ਵੀ ਜਿੱਦ ਆ, ਮੈਂ ਕਹਣਾ ਮੈਨੂੰ ਤਾਂ ਘਬਰਾਹਟ ਹੁੰਦੀ ਆ, ਅੱਜ ਇਹਨਾਂ ਨੂੰ ਬਾਹਰ ਕੱਢਣਾ, ਏਸੀ ਵਾਲੇ ਕਮਰੇ 'ਚ ਹੀ ਸੌਣਾ। ਇਹਨਾਂ ਤੇ ਮੱਲ ਮਾਰੀ ਮਾਂ ਪੁੱਤਾਂ ਨੇ, ਹਾਂ ਸਾਡਾ ਜੀਣਾ ਹਰਾਮ ਕੀਤਾ ਵਾ, ਲਹੂ ਪੀ ਲਿਆ ਇਹਨਾਂ ਨਖੱਤਿਆਂ ਨੇ ਰਲ ਮਿਲ ਕੇ ਸਾਡਾ। ਇੱਕ ਉਹੋ ਜਿਹੇ ਨਖੱਤੇ ਉਹ ਜਿਹੜਾ ਇਹਦਾ ਪਿੱਛੇ ਵੀ ਨਹੀਂ ਆਉਂਦੇ, ਆਪਣੇ ਕੋਲੋਂ ਜੋਗ ਲਾ ਕੇ ਤੇ ਸਾਡੇ ਗਲ ਚਮੜਾਤੀ ਆ। ਜਿੰਨਾ ਚਿਰ ਇਹ ਖੂਨ ਸਾਰਾ ਚੂਸ ਨਾ ਲਊ ਨਾ, ਓਨਾ ਚਿਰ ਨਹੀਂ ਇੱਥੋਂ ਨਿਕਲਦੀ। ਕਿਤੇ ਰੋਟੀਆਂ ਵੰਨ ਸਵੰਨੀਆਂ, ਕਦੀ ਆਲੂ ਵਾਲੇ, ਕਦੀ ਗੋਭੀ ਵਾਲੇ ਪਰੌਂਠੇ, ਕਿਤੇ ਪਨੀਰ ਬਣਦੇ ਹੈਂ। ਇਹਨਾਂ ਦੇ ਘਰ ਨੂੰ ਜਾੜਾ ਸੰਨ ਲਾਈ ਆ, ਜਾੜਾ ਡੇ ਕਰਨ। ਤੇ ਉਹ ਮੇਰੀ ਸੱਸ, ਉਹਨੂੰ ਕੁਛ ਨਹੀਂ ਦਿਖਦਾ, ਉਹਨੂੰ ਧੀ ਦਿਖਦੀ ਐ ਸਭ ਕੁਝ ਧੀ ਨੂੰ। ਤੇ ਆ ਜਿਹੜਾ ਹਿੱਸੇ ਸੁਣਾਉਂਦਾ ਫਿਰਦਾ ਵਾ, ਗੱਲ ਹੁੰਦੀ ਆ ਉਹ ਤੇ ਕਰਦੇ ਹੋਣਗੇ। ਦਿੰਨੀ ਹਿੱਸਾ, ਚੰਗੀਆਂ ਤਨੇਸੜੀਆਂ ਦਊਂ ਤੁਹਾਨੂੰ ਵੀ, ਹਿੱਸੇ ਮੰਗਦੇ ਆ।
ਇਹ ਪਹਿਲਾਂ ਸੋਚਣਾ ਸੀ।
ਕੀ ਪਹਿਲਾਂ ਵੇ ਕੀ ਕਰਨ ਡਿਆ ਵੇ ਤੂੰ? ਤੋੜਨਾ ਵਾ ਇਹਨੂੰ ਥੋੜਾ ਬਹੁਤਾ ਝਿੜਕਿਆ ਕਰ, ਟੁੱਟ ਗਿਆ ਤੇ ਲੱਗ ਜੂਗਾ ਮੁੜ ਕੇ।
ਠਾਂ ਕਰਨ ਡਿਆ ਐਸੀ। ਐਵੇਂ ਟੁੱਟ ਗਿਆ ਵੀ ਨਾਨਕਿਆਂ ਦਾ ਹੀ ਆ।
ਉਧਰੋਂ ਵੀ ਗੱਲਾਂ ਬਾਤਾਂ ਕਰਦੀ, ਉਹਨਾਂ ਦੇ ਨੱਟ ਮੁਕਾ ਕੇ ਨੇ ਰੱਖ ਦਿੰਦਾ ਵਾ ਕਿਤੇ ਵੇਖ ਵੇਖ ਕੇ, ਕਦੀ ਕੋਈ ਬੀੜਾ ਨੱਪਦੇ, ਕਦੀ ਕੋਈ ਨੱਪਦੇ।
ਮੰਮੀ ਕੀ ਗੱਲਾਂ ਕਰਨ ਡਈ ਆ? ਚੱਲ ਵੇ ਹੋ ਤਿਆਰ ਚੱਲੀਏ।
ਚੱਲ ਚੱਲ
ਉਧਰੋਂ ਸੁਣਦੀ ਰਿਹਾ ਕਰ ਫੇ ਗੱਲਾਂ, ਮੈਂ ਤੇ ਸੁਣੀਆਂ ਉਹਨਾਂ ਦੀਆਂ ਗੱਲਾਂ ਜਿਹੜੀਆਂ
ਸੁਣਦੀ ਰਿਹਾ
ਕੱਢ ਕੱਪੜੇ।
ਕਰਦੇ।
ਉਹਨਾਂ ਤੇ ਜਿਹੜੀਆਂ ਕਰਨੀਆਂ ਕਰਨੀਆਂ, ਤੂੰ ਤੇ ਐਂ ਗੁੱਸਾ ਕਰਨ ਡਈ ਜਿੱਦਾਂ ਮੁੰਡੇ ਮੇਰੇ ਨੇ ਪਤਾ ਨੀ ਕੀ ਕਰ ਦਿੱਤਾ ਹੁੰਦਾ ਵਾ।
ਏਸੀ ਠਾਂ ਨੂੰ ਕੀਤਾ ਮਾਸਾ।
ਸਾਰੀ ਦਿਹਾੜੀ ਏਸੀ ਲਾ ਛੱਡਦਾ, ਏਡਾ ਬਿੱਲ ਆਉਂਦਾ ਈ ਓ।
ਰਹਿਣ ਦੇ ਵੇ ਭਰਾਵਾ, ਬੰਦ ਕਰ ਦੇ ਏਸੀ ਤੇ ਕੱਪੜੇ ਤਿਆਰ ਕਰ ਸਵੇਰੇ ਤੇ ਚੱਲੀਏ ਪਿੰਡ ਨੂੰ। ਅਸੀਂ ਕਿਤੇ ਘਰੋਂ ਬਾਹਰ
ਧੀਏ ਨਾ ਗੁੱਸਾ ਕਰ, ਉੱਥੇ ਘੜੀ ਪੱਖਾ ਬਾਹਰ ਲਾ ਲਿਆ ਕਰੋ।
ਮੰਮੀ
ਪਿੰਡ ਪਿੰਡ ਏਸੀ ਹੈ ਨਹੀਂ ਤੇ ਗਰਮੀ ਚ ਮਰਾਂਗੇ, ਕੱਢ ਲਈਏ ਛੁੱਟੀਆਂ ਹੁਣ।
ਗੱਲਾਂ ਤੇ ਤੁਸੀਂ ਸਾਨੂੰ ਐਂ ਕਰਨ ਡੇ ਜਿੱਦਾਂ ਅਸੀਂ ਕਿਤੇ ਘਰੋਂ ਬਾਹਰੋਂ ਕੱਢੇ ਹੁੰਦੇ ਵਾਧੂ ਹੁੰਦੇ ਆ।
ਹੁਣ
ਉਹਨੇ ਤਾਂ ਕਹਿਣਾ ਕਹਿਣਾ ਤੂੰ ਤੇ ਆਪ ਮੂੰਹ ਤੇ ਕਹਿਣ ਡਿਆ ਪਈ ਆ।
ਰਾਤ ਦਾ ਮੈਂ ਕਹਿੰਦੀ ਨਾ
ਚੱਲੀਏ, ਮੈਂ ਨਾ ਚੱਲੀਏ।
ਹਾਂ
ਜਾਣਾ ਕਿੱਥੇ ਪੁੱਤ, ਮੈਂ ਤੁਹਾਨੂੰ ਗੁੱਸੇ ਨਾਲ ਨਹੀਂ ਆ, ਮੁੜ ਕੇ ਉਹ ਗੱਲਾਂ ਬਾਤਾਂ ਕਰੂਗੀ ਜਿੱਦਾਂ ਦੀ ਹੈਗੀ ਆ।
ਨਹੀਂ, ਅਸੀਂ ਨਹੀਂ ਰਹਿਣਾ ਹੁਣ।
ਏਦਾਂ ਕਿਤੇ ਉਹਦੇ ਸਾਹਮਣੇ ਕਹਿ ਤਾ ਨਾ ਤੇ ਮੈਂ ਚੁੱਕਣੇ ਕੱਪੜੇ ਤੇ ਲੈ ਕੇ ਮੁੰਡਾ ਚੱਲ ਸੜਕੋਂ ਪਾਰ।
ਅੱਗੇ ਕਿਹੜੀ ਕਰਦੀ ਨੀ, ਬਥੇਰਾ ਕੋ ਕਰਦੀ, ਮੈਂ ਤੇ ਓਦਾਂ ਹੀ ਨੀ ਬਾਹਰ ਸਰਦੀ।
ਬਸ ਸਰਦੀ ਨੀ ਅਲੋਕਾਰੀ ਆ ਤੁਹਾਡੇ ਘਰ ਦੇ ਵਿੱਚ।
ਵਾਹ, ਸਾਡੇ ਵੀ ਸਾਡੇ ਵੀ ਚੌਵੀ ਘੰਟੇ ਚੱਲਦਾ ਹੀ ਐ ਏਸੀ।
ਏਸੀ ਲਾ ਲਿਆ ਮੁੰਡੇ ਨੂੰ ਹੱਥ ਕਿਹੜੇ ਨੱਟ ਫੂਕਦੇ ਤੁਹਾਡੇ ਨਾਲੇ?
ਪੁੱਤ ਮੇਰੀ ਸੁਣ ਗੱਲ, ਪੁੱਤ ਮੇਰੀ ਸੁਣ ਗੱਲ ਵੇ, ਤੂੰ ਨਿਆਣਾ ਨੀ ਗਾ ਹੁਣ, ਹੈਂ? ਉੱਥੇ ਬਾਹਰ ਦਿਨੇ ਵਿਆਹ ਕਰੋ, ਰਾਤ ਨੂੰ ਲਾਇਆ ਕਰੋ ਜੇ ਸੌਣਾ ਹੁੰਦਾ।
ਸਾਡੇ ਘਰ ਤੇ ਚੌਵੀ ਘੰਟੇ ਚੱਲਦਾ ਵਾ।
ਅੱਤ ਗਰਮੀ ਪੈਣ ਡਈ ਆ, ਬਾਹਰ ਵਿਆਹ ਕਰੋ। ਕਿੰਨੇ ਕੁ ਬਿੱਲ ਆਉਂਦੇ ਹੁਣ, ਕਿੰਨੇ ਯੂਨਿਟ ਤੇ ਮਾਫ ਆ ਤੁਹਾਡਾ, ਉਹਦਾ ਹੀ ਕਾਲ ਨਹੀਂ ਨਿਕਲਣਾ।
ਆਹ
ਚੰਗਾ ਭੈਣਾ, ਆਹ
ਗੱਲ ਸੁਣੋ ਮੇਰੀ, ਗੱਲ ਸੁਣੋ ਵੀ ਨਾਨੀ, ਹੁਣ ਮੈਂ ਆਇਆ ਵਾਂ ਨਾਨਕੇ ਛੁੱਟੀਆਂ ਕੱਟਣ ਤੇ ਨਾ ਏਦਾਂ ਕਰੋ, ਮੈਨੂੰ ਨਾ ਸੱਤ ਹਜ਼ਾਰ ਰੁਪਈਆ ਦਿਓ, ਮੈਂ ਬੂਫਰ ਲੈਣੇ ਆ, ਗਾਣੇ ਸੁਣਿਆ ਕਰਨੇ।
ਲੈ ਦੇ ਦੇ ਮੰਮੀ, ਅੱਗੇ ਵੀ ਤਰਕਾਇਆ ਸੀ ਨਾ, ਉਦੋਂ ਵੀ ਮੰਗਦਾ ਸੀ।
ਆਹ
ਸ਼ੌਂਕ ਵਾ ਉਹਨਾਂ ਦਾ ਤੇ ਪਤਾ ਹੀ ਆ ਨਖੱਤਿਆਂ ਦਾ, ਮਾਂ ਪੁੱਤ ਇੰਨੇ ਕੰਜੂਸ, ਉਹਨਾਂ ਵਿਚਾਰਿਆਂ ਦੀ ਕਦੀ ਕੋਈ ਰੀਝ,
ਉਦੋਂ ਮੈਨੂੰ ਉਦੋਂ ਮੈਨੂੰ ਇਹਨਾਂ ਨਿੱਕਾ ਜਿਹਾ ਡੈਕ ਲੈ ਕੇ ਤੇ ਸਾਰਤਾ ਸੀ, ਹੁਣ ਮੈਂ ਵੱਡਾ ਆਇਆ ਵਾਂ।
ਉਹਦੀ ਰੀਝ ਕਦੀ ਪੂਰੀ ਹੋਈ ਨਹੀਂ ਅੱਜ ਤੱਕ, ਰੀਝ ਹੋਈ ਪੂਰੀ ਕਦੀ? ਅੱਗੇ ਵੀ ਆਇਆ ਜਦੋਂ ਫੋਨ ਫੋਨ ਕਰਦਾ ਚੱਲ ਗਿਆ, ਉਦੋਂ ਨੀ ਵਿਚਾਰੇ ਨੇ ਜੁੜਿਆ।
ਹੌਲੀ ਗੱਲ ਕਰ ਲਾ, ਉਹਨੇ ਫੇਰ ਸੁਣ ਲੈਣਾ।
ਅੱਗੇ ਵੀ ਜਦੋਂ ਆਇਆ ਸੀ ਨਾ ਤੇ ਫੋਨ ਹੀ ਮੰਗਦਾ ਚੱਲ ਗਿਆ ਸੀ, ਰੀਝ ਤੇ ਉਹਦੀ ਕੋਈ ਵੀ ਨਹੀਂ ਪੂਰੀ ਹੋਈ। ਹੁਣ ਬੂਫਰ ਬੂਫਰ ਕਰਨ ਡਿਆ ਜਿੱਦਣ ਦਾ ਆਇਆ।
ਪੁੱਤ ਮੇਰੀ ਗੱਲ ਸੁਣ, ਮੈਨੂੰ ਤਾਂ ਉਹਦਾ ਬੜਾ ਹੀ ਆਇਆ ਵੀ ਤੂੰ ਮੰਗਿਆ ਵਾ ਹੈਂ। ਤੇ ਮੇਰੀ ਗੱਲ ਸੁਣ, ਹੁਣ ਲਵਾਈਆਂ ਲਵੂਈਆਂ ਦੇਤੀਆਂ ਝੋਨੇ ਦੀਆਂ ਤੇ ਖਲੋ ਜਾ, ਮੈਂ ਲੈ ਦੂੰਗੀ, ਮੇਰਾ ਹੱਥ ਸੌਖਾ ਮਾੜਾ ਜਿਹਾ ਪੁੱਤ ਹੋਰ ਲੈ।
ਤੁਹਾਡਾ ਨਹੀਂ ਹੱਥ ਸੌਖਾ ਹੋਣਾ, ਤੁਹਾਡਾ ਹੱਥ ਟੈਟ ਹੀ ਰਹਿਣਾ ਵਾ।
ਚੱਲ ਚੱਲੀਏ, ਚੱਲ ਪਾ ਕੱਪੜੇ।
ਲੈ ਆਹ ਗੱਲ ਹੀ ਓ, ਚੱਲ ਚੱਲੀਏ, ਜਿਹੜੀ ਮੈਂ ਗੱਲ ਆਨੀ ਚੱਲ ਚੱਲੀਏ।
ਤੇ ਫਿਰ ਜਾਣਾ ਹੀ ਆ। ਅਗਲੇ ਆਂਦੇ ਤੇਰੇ ਨਾਨਕੇ ਕੀ ਦੇ ਕੇ ਭੇਜਿਆ, ਕੀ ਉਹ ਮੈਂ ਕੀ ਦੇ ਕੇ ਭੇਜਿਆ ਵਾ।
ਤੇ ਤੈਨੂੰ ਤਾਂ ਮੈਂ ਆਖਿਆ ਵੀ ਜੇਰਾ ਕਰ ਲਾ,
ਚੱਲ ਜਰ ਲਾ, ਚੱਲ ਜਰ ਲਾ, ਜਰ ਲਾ ਦੋ ਦਿਨ।
ਕਿੰਨੇ ਦਿਨ
ਮੈਂ ਕੋਲ ਦੋ ਦਿਨ ਜਰ ਲਾ ਸੀ। ਝੋਨੇ ਦੀਆਂ ਲਵਾਈਆਂ ਦਿੱਤੀਆਂ, ਮਹੀਨਾ ਕੁ ਗਏ, ਜਰ ਜੋ।
ਲੈ
ਲੈ ਮਹੀਨਾ ਹੀ ਇੱਥੇ ਬੈਠੇ ਰਵਾਂਗੇ।
ਤੇ ਫੇਰ ਕੀ ਆ, ਅਜੇ ਛੁੱਟੀਆਂ ਹੀ ਆ।
ਓਦਾਂ ਤਾਂ ਭਾਵੇਂ ਉਹ ਮੈਨੂੰ ਰੱਖ ਹੀ ਲੈਣ, ਤੂੰ ਕਢਾਏਗੀ ਪੱਕਾ ਘਰੋਂ।
ਅਸੀਂ ਵਿਹਲੇ ਆ, ਸੌ ਕੰਮ ਆ ਸਾਡੇ ਪਿੱਛੇ ਉੱਥੇ। ਸਾਨੂੰ ਪਤਾ ਅਸੀਂ ਕਿੱਦਾਂ ਉੱਥੇ ਕੰਮ ਛੱਡ ਕੇ ਤੇ ਆਏ ਆ। ਤੁਸੀਂ ਸਾਨੂੰ ਵਿਹਲੇ ਸਮਝਿਆ ਵਾ ਵੀ ਆ ਜੀ ਆ ਜੀ ਜਾਂਦੇ ਆਪਾਂ ਮਿਲਣ ਨਾਨੀ ਨੂੰ।
ਉਹੀ ਗੱਲ ਨਾ।
ਹਾਂ ਤੇਰਾ ਮੋਹ ਮਾਰ ਜਾਂਦਾ ਵਾ, ਨਹੀਂ ਤੇ ਅਸੀਂ ਤੇ ਆਈਏ ਹੀ ਨਾ।
ਨਾਲੇ ਗੱਲ ਸੁਣ ਲੈ ਮੇਰੀ, ਅੱਗੇ ਮੈਂ ਚੱਲ ਜਾਂਦੀ ਰਹੀ ਏਦਾਂ ਹੀ ਬੁਰੇ ਲੱਗੀ ਤਾਂ ਇੰਨੇ ਦਿਨਾਂ ਦੀ ਬੈਠੀ ਐਰਕਾ ਮੈਂ ਲੀੜਾ ਕੱਪੜਾ ਬਣਾ ਕੇ ਖੜਨਾ ਪੂਰਾ, ਜਿਹੜਾ ਕਿ ਮੂੰਹ ਨਾ ਖੋਲੇ ਮੁੜ ਕੇ।
ਤੇ ਮੈਂ ਵੀ ਬੂਫਰ ਲੈ ਕੇ ਜਾਣੇ ਆ, ਤੇ ਮੈਂ ਵੀ ਬੂਫਰ ਵੀ
ਇਹ ਜਵਾਈ ਤੇਰੇ ਦਾ ਪਤਾ ਹੀ ਆ, ਆ ਚਾਰ ਗਜ ਲੰਮੀ ਜ਼ਬਾਨ ਆ ਉਹਦੀ। ਬੂਫਰ ਤਾਂ ਚੱਲ ਲੈਣੀ ਹੀ ਆ।
ਵੇ ਚੁੱਪ ਕਰ ਵੇ, ਨਾ ਬਾਹਰ ਆਵਾਜ਼ ਜਾਂਦੀ। ਮੈਂ ਹੁਣ ਪੁੱਛਦੀ ਕਿਸੇ ਨੂੰ ਪੈਸਾ ਧੇਲਾ ਫਿਰ ਚੁੱਪ ਕਰ ਜੋ, ਇੱਥੇ ਕਲਾ ਨਾ ਪਾ ਜਾਓ ਜਾਂਦੇ ਜਾਂਦੇ।
ਮੇਰੀ ਗੱਲ ਸੁਣ, ਜੋਬਨ ਨਾਲ ਗੱਲ ਕਰ।
ਲੈ
ਮੈਂ ਕੀ ਲੈ ਗਈ ਉੱਥੇ?
ਮਾਮਾ ਵਾ।
ਸਾਰੀ ਜ਼ਮੀਨ ਜਾਇਦਾਦ ਇੱਥੇ ਹੀ ਆ, ਮੈਂ ਕੀ ਲੈ ਗਈ ਆ?
ਆ ਨਹੀਂ ਤੇ ਹਿੱਸਾ ਦੋ ਹੈ ਮੇਰੀ ਮਾਂ ਦਾ ਹਿੱਸਾ ਦੋ, ਨਹੀਂ ਤੇ
ਲੈ ਚੱਲ ਪੁੱਤ ਚੁ- ਚੁੱਪ ਕਰੋ, ਮੈਂ ਉਹਦੇ ਨਾਲ ਪਰਦੇ ਨਾਲ ਗੱਲ ਕਰਦੀ ਆ,
ਕਰੋ ਕਰਨੀ ਕਦੋਂ ਕਰੋ। ਹਰ ਵਾਰੀ ਜਦੋਂ ਮੈਂ ਉਹਨੀ ਗੱਲ ਕਰਨੀ, ਜੋਬਨ ਨਾਲ ਗੱਲ ਕਰਨੀ, ਜੋਬਨ ਨਾਲ ਕਰਨੀ ਕਦੋਂ?
ਕਰ ਲੈਣ ਕੋਈ ਨੀ। ਨਹੀਂ ਤੈਨੂੰ ਤਾਂ ਭਾਵੇਂ ਲੈ ਹੀ ਦੇਵੇ ਸੂਟ, ਐਦਾਂ ਦਾ ਵੀ ਨੀ ਗਾ ਉਹ।
ਤੇ ਮੈਨੂੰ
ਸੂਟਰੀ ਨਹੀਂ ਲੈਣੀ ਮੈਂ, ਸੂਟਰੀ ਨਹੀਂ ਲੈਣੀ। ਸਾਰੇ ਟੱਬਰ ਦੇ ਚੱਜ ਦੇ ਕੱਪੜੇ ਬਣਾ ਕੇ ਦੋ, ਮੈਂ ਇੱਥੇ ਉਂਗਲਾਂ ਨਹੀਂ ਕਰਾਉਣੀਆਂ ਜਾ ਕੇ। ਨਾਲੇ ਮੇਰੀ ਗੱਲ ਸੁਣ ਲੈ, ਮੂੰਹ ਜਾ ਕੇ ਤਾਂ ਕਮਾਉਣੀ ਆ। ਕਿੰਨੀ ਆ ਜ਼ਮੀਨ ਜਾਇਦਾਦ? ਦੋ ਤਾਂ ਤੇਰੇ ਧੀਆਂ ਪੁੱਤ ਤੇ ਮੈਂ ਤੇ ਜੋਬਨ।
ਅੱਧ ਹੋਣਾ, ਅੱਧ ਅੱਧ।
ਆਹ ਵੇ ਨਾ ਕਰ ਅੱਧ ਅੱਧ ਏਦਾਂ ਹੀ ਲਈ ਜਾਣਾ ਸੀ, ਏਦਾਂ ਹੀ ਅੱਧ ਲੈ ਜਾਣਾ ਵਾ, ਹੌਲੀ ਹੌਲੀ ਲੈ ਜਾਣਾ।
ਸਿੱਧਾ ਹੀ ਚੁੱਪ ਕਰ, ਰੌਲਾ ਨਾ ਰੌਲਾ ਨਾ ਪਾ, ਮੁੜ ਕੇ ਸਾਡੇ ਘਰ ਚ ਲੜਾਈ ਨਾ ਪੈ। ਮੈਂ ਤਾਂ ਅੱਗੇ ਨੀ ਮੂੰਹ ਸਿਰੋਂ ਪਾਉਂਦੀ, ਚੁੱਪ ਕਰ।
ਉਹਨੇ ਤੇ ਭਰਾ ਇਹਨਾਂ ਨੂੰ ਏਦਾਂ ਗਾੜੀ ਲਾਇਆ ਵਾ ਨਾ, ਇੰਨਾ ਡਰਦੀ ਉਹਦੇ ਕੋਲ ਕੋਈ ਹਿਸਾਬ ਨਹੀਂ।
ਉਹਨੇ ਮੇਰੇ ਗਾੜੀ ਤੇ ਨੀ ਬੋਲਣਾ, ਉਹਦੇ ਦਿਵਾਲੇ ਹੋ ਜਾਣਾ ਵਾ।
ਏਦਾਂ ਇਹ ਬੜੀਆਂ ਏਦਾਂ ਬੜੀਆਂ ਗੱਲਾਂ ਕਰਦੀ ਐ।
ਹਾਂ, ਗੱਲਾਂ ਜੋਗੀ ਆ ਕਿ
ਉਹ ਉਹਦੇ ਗਾੜੀ ਨਹੀਂ ਭਾਸਣ ਜੋਗੇ, ਇੱਥੇ ਉਹ ਸਾਨੂੰ ਚੁੱਪ ਕਰ ਜਾ, ਚੁੱਪ ਕਰ ਜਾ, ਲੜਾਈ ਪੈ ਜਾਣੀ ਆ ਹੀ ਉਹਦੇ ਕੋਲ।
ਮੈਂ ਤੇ ਜੋਬਨ ਕਰਨੀ ਸਲਾਹ ਤੇ ਤੈਨੂੰ ਭੈਣ
ਆਂਢ ਗੁਆਂਢ ਤਾਂ ਤੂੰ ਗਾੜੀ ਗਾੜੀ ਲਾਇਆ ਹੁੰਦਾ ਸੀ ਸਾਰਾ ਪਹਿਲਾਂ, ਹੁਣ ਨਹੁੰ ਤੇ ਗਾੜੀ ਲੱਗ ਗਈ ਆਪ ਤੂੰ।
ਹਾਂ
ਗਾੜੀ ਨੀ ਲੱਗੀ।
ਹੂੰ
ਅਮੀ ਆਂਦੇ ਨਹੀਂ ਹੁੰਦੇ ਜਿੱਦਾਂ ਦੀ ਕੁੱਖ ਉਹਦਾ ਕੁੱਖ ਦੇ ਬੱਚੇ।
ਆਹੋ
ਗੁੱਸਾ ਨਾ ਕਰੀ, ਓਦਾਂ ਓਦਾਂ ਕਹਿਣ ਡਏ ਆ।
ਵੇਖ ਲਾ ਗੱਲਾਂ, ਵੇਖ ਤੂੰ ਇਹਦੀਆਂ, ਆਖਾਂ ਧੀ ਨੂੰ ਤੇ ਸਮਝਾਵਾਂ ਨਹੁੰ ਨੂੰ।
ਚੱਲ ਕੋਈ ਚੱਲ ਕੋਈ ਨੀ ਮੰਮੀ, ਤੇਰਾ ਕੱਲਾ ਕੱਲਾ ਦੋਤਾ ਵਾ, ਸਮਝ ਜਾ ਜੇ ਕੋਈ ਸਮਝਾਉਂਦਾ ਤੇ।
ਹੈਂ ਪੁੱਤ, ਮੈਂ ਤੈਨੂੰ ਲੈ ਕੇ ਦਊਂਗੀ, ਤੂੰ ਆਖਿਆ ਨਾ ਮੈਨੂੰ ਮਾਣ ਤਾਣ, ਤੈਨੂੰ ਲੈ ਕੇ ਦਊਂਗੀ। ਹੁਣ ਤੁਹਾਨੂੰ ਮੈਂ ਲੀੜਾ ਲੱਤਾ ਬਣਾ ਦੇਣੀ ਜੋਬਨ ਕੋ ਪੈਸੇ ਲੈ ਕੇ, ਤੇ ਅਗਲੀ ਵਾਰ ਆਏਂਗਾ ਤੇ ਮੈਂ ਮੂੰਹ ਫਿਰ ਲੈ ਦੂੰ ਪੁੱਤ ਨੂੰ।
ਨਾ ਨਾ ਇਹ ਗੱਲ ਝੂਠੀ ਅਗਲੀ ਆ ਅਸੀਂ ਕਿਹੜੇ ਜੇ ਤੁਰੇ ਆ।
ਅਗਲੀ ਅਗਲੀ ਵਾਰ ਨਹੀਂ।
ਤੇ ਨਾਲੇ ਦੂਜੀ ਗੱਲ ਵੀ ਚੱਲ ਕੋਈ ਨੀ, ਹੋਰ ਚਾਰ ਦਿਨ ਜਰ ਜਾਂਦਾ, ਪੈਸਿਆਂ ਦਾ ਪਤਾ ਕਰ।
ਹਾਂ ਬੂਫਰ ਮੈਂ ਲੈ ਕੇ ਜਾਣੇ ਇਸ ਵਾਰ, ਉਹ ਵੀ ਵੱਡੇ।
ਹਾਂ ਰੀਝ ਇੱਥੇ ਹੀ ਆ, ਅਸੀਂ ਕਿਹੜਾ ਤਿਆਰ ਹੋਏ ਆ।
ਤਾਂ ਕੋਈ ਨੀ ਫਿਰ ਉਹ ਚਾਰ ਦਿਨ ਕੋਈ ਨੀ
ਆਹੋ ਪਰ ਅਸੀਂ ਜਾਣਾ, ਸਾਨੂੰ ਛੇਤੀ ਕੰਮ ਛੇਤੀ ਕਰੀ, ਪਿੱਛੇ ਸਾਨੂੰ ਡੀਕਣ ਦੇ, ਅਸੀਂ ਵਿਹਲੇ ਆ ਕੇ ਇੱਥੇ ਬਹਿ ਜਾਈਦਾ ਵਾ।
ਹਾਂ
ਅਸੀਂ ਤੇ ਤੇਰਾ ਮੋਹ ਮਾਰ ਜਾਂਦਾ ਤਾਂ ਆਉਨੇ ਆ।
ਚੁੱਪ ਕਰ ਜਾਵੇ, ਐਵੇਂ ਤਾਂ ਨਾ ਬਹੁਤਾ ਚੜਦਾ ਜਾ।
ਪੁੱਤ ਏਦਾਂ ਨੀ ਬੋਲੀਦਾ ਹੁੰਦਾ ਪੁੱਤ।
ਹਾਂ ਨਾਨੀ ਆ ਤੇਰੀ।
ਵੇਖਾਂ ਖਸਮ ਨੂੰ ਸਾਰੀ ਉਮਰ ਪੱਲੇ ਨਹੀਂ ਬੱਧਾ ਤੇ ਪਤਾ ਨਹੀਂ ਅੱਧੀ ਰਾਤ ਕਿਹਦੇ ਨਾਲ ਪੀਂਘਾਂ ਪਾ ਕੇ ਬੈਠੀ ਆ, ਫੋਨ ਲਾ ਕੇ ਕੰਨ ਤੇ ਗਿਟਮਿਟ ਡਈ ਕਰਨ। ਚੱਲ ਏਦਾਂ ਕਰਦੀ ਆ, ਏਸੀ ਰੂਮ 'ਚ ਨਾ ਕੰਬਲ ਸੁੱਟ ਕੇ ਤੇ ਲੰਮੇ ਪੈ ਜਾਂਦੀ ਆ, ਮੈਨੂੰ ਕਿਹੜਾ ਠਾਲ ਦੇਣ ਲੱਗੀ ਆ। ਇਹਨੂੰ ਵੀ ਨਾਲੇ ਪਤਾ ਲੱਗੂ ਵੀ ਗਰਮੀ 'ਚ ਬਾਹਰ ਕਿੱਦਾਂ ਪਈਦਾ ਤੇ ਕਿੱਦਾਂ ਮੱਛਰ ਚੁੰਡੀਆਂ ਵੜਦਾ ਰਾਤ ਨੂੰ।
नहीं था तो मैंने होम डिलीवरी मंगवा ली।
हो जाए अनलिमिटेड मस्ती विद मोटू पतलू। फुल एपिसोड्स के लिए अभी डाउनलोड करो वूट किड्स ऐप।
पोस्टर जैसा है और जब आपको ही पता नहीं कि ये क्या है तो आपको कैसे पता चलेगा कि ये क्या है?
ओए घसीटे, इस पोस्टर का कमाल सुनो तो सही। ये जो पोस्टर है ना, इसको दीवार पर चिपका दो तो पोस्टर गायब हो जाता है और ये गोल दरवाजा जैसा बन जाता है और इसके अंदर घुस के दुनिया में जहाँ भी जाना हो बस उसी जगह के बारे में सोचो या।
ਮੇਰੀ ਨਹੀਂ, ਮੇਰੀ ਗੱਲ ਸੁਣ ਪੁੱਤ, ਵੇਖ ਵੇ ਗੌਰਵ, ਅੱਜ ਮੈਂ ਠੀਕ ਨਹੀਂ ਆ, ਸੁਣ ਤੇ ਸਹੀ, ਮੇਰਾ ਨਾ ਸਿਰ ਬੜਾ ਦੁਖਣ ਡਿਆ।
ਬੰਦ ਕਿਉਂ ਕਰਤਾ ਵਾ? ਤੇ ਮੈਂ ਡਾਕਟਰ ਆ?
ਤੇ ਮੈਂ ਹਾਂ ਅੱਜ ਤੁਸੀਂ ਬਾਹਰ ਸੌਂ ਜਾਓ, ਬਾਹਰ ਸੌਂ ਜਾਓ ਤੇ ਮੈਂ ਸੌਂ ਜਾਨੀ ਇੱਥੇ ਪੁੱਤ। ਮਾਮਾ ਵੀ ਸਾਰੇ
ਉੱਥੇ ਪੈ ਜਾ ਜੇ ਪੈਣਾ ਵਾ ਤੇ ਬਾਹਰ ਬੂਰ ਨਹੀਂ ਸੌਣਾ, ਅਸੀਂ ਤਾਂ ਕਦੀ ਘਰ ਨਹੀਂ ਸੁੱਤੇ ਏਸੀ ਤੋਂ ਬਗੈਰ।
ਉੱਥੇ ਤੇ ਤੇਰੀ ਨਾਨੀ ਸੌਂ ਜਾਂਦੀ ਆ।
ਮੈਨੂੰ ਨਹੀਂ ਪਤਾ ਪਤਾ ਜਿਹੜਾ ਮਰਜ਼ੀ ਸੌਵੇਂ, ਮੈਂ ਇੱਥੇ ਸੌਣਾ ਵਾ। ਹਾਂ, ਨਹੀਂ ਮਾਰਾਂ ਮਾਮੇ ਨੂੰ ਆਵਾਜ਼।
ਵੇ ਪੁੱਤ, ਮੈਨੂੰ ਸੌਂ ਲੈਣ ਦੇ, ਕਿਉਂ ਮੇਰੀ ਜਾਨ ਔਖੀ ਕੀਤੀ ਤੁਸੀਂ ਜਿੱਦਣ ਦੇ ਤੁਸੀਂ ਆਏ।
ਐਵੇਂ ਸੌ ਲੈਣ ਦੇ, ਮੈਨੂੰ ਨੀਂਦ ਆਈ ਆ। ਜਾ ਜਾ, ਮੈਨੂੰ ਸੌ ਲੈਣ ਦੇ। ਜਾ ਵੀ ਸਾਈਡ ਹੋ, ਗੋਡਾ ਸਾਈਡ ਕਰ।
ਹਾਂ ਚੰਗੀ ਗੱਲ ਆ, ਘਰ ਵਾਲੇ ਤੁਸੀਂ ਬਾਹਰ ਕੱਢੇ ਤੇ ਆਪ ਤੁਸੀਂ ਘਰ ਵਾਲੇ ਬਣੇ ਜੇ।
ਜਾ ਜਾ।
ਕਰਦੀ ਆ ਨਾ ਗੱਲ ਮੈਂ ਵੀ।
You are बताओ ना यार।
ਕੱਲ ਕਹੂੰਗਾ ਮਾਮੇ ਨੂੰ ਸਮੋਸੇ ਲਿਆ ਕੇ ਖਵਾ।
ਆ ਮੇਰੀ ਗੱਲ ਸੁਣ ਲਓ, ਆ ਵੇਖ ਲਓ, ਤੁਸੀਂ ਕਹਿ ਤੇ ਦਿੰਦੇ ਜੇ ਮੇਰਾ ਅੱਜ ਸਰੀਰ ਠੀਕ ਨਹੀਂ ਆ, ਤੁਹਾਨੂੰ ਵੀ ਪਤਾ ਦਿਨੇ ਬਿਮਾਰ ਰਹੀ ਆ, ਤੇ ਜੇ ਮੈਂ ਕੰਬਲ ਸੁੱਟ ਕੇ ਉੱਥੇ ਪੈਣ ਲੱਗੀ ਤੇ ਮੁੰਡਾ ਚੌੜਾ ਹੋ ਕੇ ਪੈ ਗਿਆ ਕੰਬਲ ਲੈ ਕੇ। ਏਸੀ 'ਚ ਮੈਨੂੰ ਪੈ ਲੈਣ ਦੇ, ਉਹਨੂੰ ਕਹਿ।
ਦਵਿੰਦਰ, ਕਿੰਨਾ ਚਿਰ ਇੱਥੇ ਰਹਿਣਾ ਉਹਨਾਂ, ਠੀਕ ਆ? ਜੇ ਪੈਂਦੀ ਤੇ ਪੈਣ ਦੇ, ਠੀਕ ਆ? ਕੋਈ ਬੰਨਾਂ ਥੱਲੇ ਪੈ ਜਾ, ਚਾਹੇ ਬਾਹਰ ਕੂ- ਕੂਲਰ ਲਾ ਲੈਂਦੇ ਆ।
ਆਹੋ ਬਿੱਡਾਂ ਦੇ ਪਾ ਜਾ, ਮੈਂ ਤੇ ਕਦੀ ਨਹੀਂ ਉੱਥੇ ਪੈਂਦੀ। ਹੁਣ ਸਾਰੀ ਰਾਤ ਤੇਰੀ ਮਾਂ ਨੇ ਘੜੂਸਾ ਛੱਡ, ਮੈਂ ਹਾਂ ਤੇਰੀ ਮਾਂ ਨੇ ਸਾਰੀ ਰਾਤ ਘੜੂਸਾ ਸੜ ਸੜ ਮੇਰਾ ਸੀਨਾ ਸੜ ਛੱਡਣਾ ਵਾ, ਮੇਰੇ ਕੋਲ ਸੁੱਤਾ ਜਾਂਦਾ ਨਾ ਲੱਗੇ।
ਤੂੰ ਉੱਥੇ ਪੈ ਜਾ, ਮੈਂ ਬਾਹਰ ਪੈ ਜਾਊਂਗਾ। ਤੇਰੇ ਕੋ ਇਹੀ ਕੰਮ ਨਹੀਂ ਹੁੰਦੀ। ਅੱਗੇ ਮੈਂ ਉੱਥੇ ਉੱਠ ਕੇ ਗਿਆ ਗੁੱਸੇ ਦਾ ਮਾਰਾ, ਹੈਂ ਆਇਆ ਘਰ ਤੇ ਫੇਰ ਉਹੀ ਹਾਲ।
ਛੇ ਮਹੀਨੇ ਹੋ ਗਏ ਉਹਨੂੰ ਆਈ ਨੂੰ, ਹੈਂ, ਤੇ ਉਦੋਂ ਦੀ ਏਸੀ ਵਾਲੇ ਕਮਰੇ 'ਚ ਹੀ ਸੌਂ ਡਈ ਆ, ਮੈਨੂੰ ਨਹੀਂ ਪਤਾ।
ਉਹ ਕੋਈ ਗੱਲ ਨਹੀਂ, ਬਾਹਰ ਭੈਣ ਡਈ ਫੋਨ ਤੇ ਗੱਲ ਕਰ ਕੇ ਨਾ, ਰੌਲਾ ਨਹੀਂ ਪਾਈਦਾ ਹੁੰਦਾ।
ਡਈ ਰਵੇ ਭੈਣ, ਮੈਂ ਨਹੀਂ ਡਰਦੀ ਭੈਣ ਕੋ।
ਉੱਥੇ ਲਾਗੇ ਲੰਮਾ ਪਾ ਜਾ, ਨਹੀਂ ਤੇ ਮੰਜੇ ਇੱਥੇ ਡਾਲਾ ਕੂਲਰ ਗੜੀ।
ਹੋਇਆ। ਵੇ ਹੋਇਆ ਕਿਤੇ ਦਸ ਦਿਨ ਪੇਕੇ ਚੱਲ ਗਏ, ਪੰਜ ਦਿਨ ਪੇਕੇ ਚੱਲ ਗਏ, ਹਫ਼ਤਾ ਚੱਲ ਗਏ, ਇਹਨਾਂ ਨੂੰ ਤੇ ਛੇ ਮਹੀਨੇ ਹੋਏ ਆਇਆਂ ਨੂੰ।
ਕਿਉਂ
ਇੱਥੇ ਜੋਕਾਂ ਵਾਂਗੂ ਚੰਬੜੇ ਮੈਨੂੰ।
ਭੈਣ ਆ ਮੇਰੀ, ਕਿਉਂ ਕਲੇਸ਼ ਪਾਉਣ ਡਈ ਆ?
ਤੈਨੂੰ ਪਤਾ ਵਾ ਏਸੀ ਤੋਂ ਬਗੈਰ ਮੈਂ ਕਿਤੇ ਗੱਲ ਨਹੀਂ ਕਰਦੀ ਤੇ ਨਾ ਮੈਨੂੰ ਨੀਂਦ ਆਉਂਦੀ ਆ।
ਉਹ ਸਾਰੀ ਓਏ ਆਵੇ ਥੋੜੇ ਦਿਨ ਹੋਰ ਆ, ਏਸੀ ਗਾੜੀ ਸੌਣਾ, ਤੇਰੇ ਗਾੜੀ ਜੋੜੋ ਹੱਥ, ਨਾ ਕਲੇਸ਼ ਪਾ।
ਜਿੱਦਣ ਦੇ ਆਏ ਬਾਹਰ ਮੱਛਰ ਨੇ ਤੋੜ ਤੋੜ ਖਾ ਲਿਆ। ਉਹਨੇ ਨਹੀਂ ਜਾਣਾ ਜੂਣਾ, ਮੁੰਡੇ ਨੇ ਕਰ ਲਈਆਂ ਲੈਂਕੜੇ ਜਿਹੇ ਨੇ ਇਹਦੀਆਂ ਪੜ੍ਹਾਈਆਂ ਜਿਹੜੀਆਂ ਕਰਨੀਆਂ ਸੀ, ਹੁਣ ਉਹ ਜਾਂਦੀ ਆ।
ਮੇਰੀ ਗੱਲ, ਸੌਣਾ ਤੇ ਸੌ ਜੀ, ਹੁਣ ਤੇਰਾ ਸਿਰ ਠੀਕ ਹੋ ਗਿਆ, ਕਿੰਨਾ ਰੌਲਾ ਪਾਇਆ ਤੂੰ। ਸੌਣਾ ਸੌ ਜੀ, ਨਹੀਂ ਤੇ ਮੈਂ ਲੱਗਾ ਸੌਣ, ਜਿੱਥੇ ਮਰਜ਼ੀ ਪੈ ਜਾ।
ਹੱਦ ਹੋਈ ਆ, ਆ ਬੰਦਾ ਹੀ ਨਹੀਂ ਮੇਰੇ ਵੱਲ ਦਾ ਬਣਦਾ ਤੇ ਉਹਨਾਂ ਖੇਸ ਵਾ ਬਣਨਾ ਵਾ। ਸਾਰੀ ਰਾਤ ਮੁਣ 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 ਕਰਦੀਆਂ ਰਹਿੰਦੀਆਂ ਵਾ।